ਦੋਸਤੋ, Dhillon Dairy Breed Farm page ਤੇ ਤੁਹਾਡਾ ਸਵਾਗਤ ਹੈ। ਸੋ ਕਿਸੇ ਭਰਾ ਨੇ ਬਰੀਡ ਵਾਲੇ ਪਸ਼ੂ ਦੀ ਵੀਡੀਓ ਪਾਉਣੀ ਹੋਵੇ ਤਾਂ ਦਿੱਤੇ ਨੰਬਰ ਤੇ ਤੁਸੀਂ ਇੱਕ ਜਾਂ ਅੱਧੇ ਮਿੰਟ ਦੀ ਰੀਲ ਬਣਾ ਕੇ ਭੇਜਣੀ, ਤੁਹਾਡੀ ਵੀਡੀਓ ਫ੍ਰੀ ਦੇ ਵਿੱਚ ਪਾਈ ਜਾਊਗੀ। ਸੋ ਗੱਲ ਕਰੀਏ ਇਸ ਕੱਟੀ ਬਾਰੇ, ਯੁਵਰਾਜ ਦੀ ਖੁਦ ਤੇ ਮਾਂ ਹੈਗੀ ਸਮਰਾਟ ਸਿੰਘ ਮੁਕੇਰੀਆਂ ਦੀ, ਮਦਰ ਮਿਲਕ ਰਿਕਾਰਡ ਉੱਨੀ ਲੀਟਰ।
ਇਹਦਾ ਪੈਂਤੀ ਹਜ਼ਾਰ ਹੈ ਜੀ। ਇਹ ਨੀਲੀ ਰਾਵੀ ਹੈ ਜੀ।
ਸੋ ਟੌਪ ਦੀ ਬਰੀਡ, ਟੌਪ ਫਾਦਰ ਤੇ ਟੌਪ ਮਦਰ। ਤੇ ਗੱਲ ਮੁੱਕਦੀ ਇੱਥੇ ਹੈ ਭਰਾਵੋ ਵੀ ਕੰਮ ਜੇ ਕਰਨਾ ਨਾ ਤਾਂ ਬਰੀਡ ਤੇ ਕਰੋ, ਚੰਗਾ ਮੁਨਾਫਾ ਕਮਾਓ, ਤੁਹਾਡੀ ਮਿਹਨਤ ਦਾ ਮੁੱਲ ਮਿਲ ਸਕੇ।
ਇਹ ਡਾਇਮੰਡ ਦੀ ਹੈ ਜੀ।
ਸੋ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਸੋ ਕਿਸੇ ਵੀਰ ਨੂੰ ਇਹ ਕੱਟੀ ਚਾਹੀਦੀ ਹੈ ਤਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨੇ ਪਿੰਡ ਪਿੰਡੀ ਢਿੱਲਵਾਂ, ਨੇੜੇ ਲੌਂਗੋਵਾਲ ਤੇ ਜ਼ਿਲ੍ਹਾ ਪੈਂਦਾ ਸੰਗਰੂਰ। ਸੋ ਕਿਸੇ ਭਰਾ ਨੇ ਬਰੀਡ ਵਾਲੀ ਪਸ਼ੂ ਦੀ ਵੀਡੀਓ ਪਾਉਣੀ ਹੋ, ਤੁਹਾਡੀ ਵੀਡੀਓ ਫ੍ਰੀ ਦੇ ਵਿੱਚ ਪਾਈ ਜਾਊਗੀ। ਸੋ ਸਾਰੇ ਵੀਰਾਂ ਦਾ ਧੰਨਵਾਦ। ਰੁਕ ਜਾ।
ਰਨ ਵਧੀਆ ਕਰਾਸ ਹੋ ਗਈ।
ਵਧੀਆ ਕਰਾਸ, ਫੁੱਲ ਹੀਟ ਸੀ ਨਾ।
ਵਧੀਆ।
ਲਓ ਜੀ, ਇੱਕ ਮਿੰਟ ਖੜ ਜਾ। ਕੋਹੀਨੂਰ ਦਾ
ਹਾਂਜੀ।
ਥੋੜ੍ਹਾ ਸਿੱਧਾ ਕਰਕੇ ਦਿਖਾਉਣਾ ਇਸ ਨੂੰ ਕੋਹੀਨੂਰ। ਲਓ ਜੀ, ਭਰਿਆ ਗਿਆ ਕੋਹੀਨੂਰ ਦਾ ਟੀਕਾ। ਧੰਨੋ ਉਹਦੀ ਮਾਂ ਹੈਗੀ ਇਕਵੰਜਾ।